ਕਿਸਾਨ ਕਹਿ ਰਹੇ ਨੇ ਕਿ ਹੁਣ ਜਦੋਂ ਦਿੱਲੀ 'ਚ ਗ੍ਰਿਫਤਾਰੀਆਂ ਹੋਈਆਂ ਤਾਂ ਪੰਜਾਬ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ ਨੇ ਤੇ ਕਿਸਾਨ ਕਹਿੰਦੇ ਕਿ ਜਦੋਂ ਅਸੀਂ ਧਰਨੇ ਮੁਜ਼ਾਹਰੇ ਕਰਦੇ ਤਾਂ ਉਦੋਂ ਸੀਐਮ ਮਾਨ ਕਹਿੰਦੇ ਨੇ ਕਿ ਨਿਆਂਪਾਲਿਕਾ ਤੇ ਵਿਸ਼ਵਾਸ ਕਰੋ, ਉਹਨਾਂ ਦੇ ਰਾਹੀਂ ਜੋ ਇਨਸਾਫ ਅਗਰ ਲੈਣਾ ਚਾਹੀਦਾ ਹੈ।
ਦੇਖੋ, ਅਸੀਂ ਬਿਲਕੁਲ ਪਹਿਲਾਂ ਵੀ ਕਿਸਾਨ ਦੇ ਨਾਲ ਸੀ, ਅੱਜ ਵੀ ਕਿਸਾਨ ਦੇ ਨਾਲ ਆ, ਆਉਣ ਵਾਲੇ ਸਮੇਂ ਵੀ ਕਿਸਾਨ ਦੇ ਨਾਲ ਆ। ਦੇਸ਼ ਦੇ ਕਿਸਾਨ ਨਾਲ ਵਾਅਦਾ ਵੀ ਕੀਤਾ ਸੀਗਾ ਕਿ ਅਸੀਂ ਕਿਸਾਨ ਦੀ ਆਮਦਨ ਦੁੱਗਣੀ ਕਰਾਂਗੇ।
ਮਹਿਲਾਵਾਂ ਦਾ ਜਿਹੜਾ 1000 ਰੁਪਇਆ ਹੈਗਾ, ਉਹ ਵੀ ਮੰਗ ਜਦੋਂ ਤੁਸੀਂ ਪੰਜਾਬ 'ਚ ਗਏ ਹੋਣੇ ਤਾਂ ਰੱਖੀਆਂ ਗਈਆਂ ਹੋਣੀਆਂ ਨੇ?
ਅਜੇ ਤੱਕ ਕੋਈ ਵੀ ਨਹੀਂ, ਅਸੀਂ ਪੰਜ ਚੋਂ ਚਾਰ ਗਰੰਟੀਆਂ ਪੰਜਾਬ 'ਚ ਪੂਰੀਆਂ ਕਰ ਚੁੱਕੇ ਹਾਂ। ਪਹਿਲੀ ਸਰਕਾਰ ਆ ਜਿਹਨੇ 2 ਸਾਲਾਂ ਦੇ ਅੰਦਰ ਪੰਜ ਦੇ ਵਿੱਚੋਂ ਚਾਰ ਗਰੰਟੀਆਂ ਪੂਰੀਆਂ ਕੀਤੀਆਂ ਨੇਗੀਆਂ। ਸੋ ਬਿਲਕੁਲ ਪੋਜ਼ਿਟਿਵ ਮਾਹੌਲ ਆ।
ਸੋ ਇਹ ਸਾਡੇ ਨਾਲ harpal singh cheema, ਜਿਨ੍ਹਾਂ ਨੇ ਅੱਜ ਚੋਣ ਕਮਿਸ਼ਨ ਦਫ਼ਤਰ ਪਹੁੰਚੇ ਤੇ ਉਹਨਾਂ ਨੇ ਪੰਜਾਬ ਦੀਆਂ ਕਈ ਜਿਹੜੇ ਮਹਿਲਾਵਾਂ ਦੀ ਗੱਲ ਵੀ ਅਸੀਂ ਕੀਤੀ ਤਾਂ ਉਹਨਾਂ ਜੋ ਹੁਣ ਜਿਹੜੇ ਪ੍ਰੋਟੈਸਟ ਕਰ ਰਹੇ ਨੇ, ਕਿਉਂਕਿ ਅਰਵਿੰਦ ਕੇਜਰੀਵਾਲ ਇਸ ਸਮੇਂ ਜੇਲ੍ਹ 'ਚ ਹੈਗੇ ਨੇ, ਤਾਂ ਉਸ ਨੂੰ ਲੈ ਕੇ ਜੋ ਪੰਜਾਬ 'ਚ ਅਲੱਗ-ਅਲੱਗ ਤਰ੍ਹਾਂ ਦੀਆਂ ਜੋ ਪ੍ਰੋਟੈਸਟ ਹੋ ਰਹੇ ਤਾਂ ਉਸ ਦੇ ਤੇ ਵੀ ਬੋਲੇ। ਸੋ ਜੁੜੇ ਹੋ Daily Post Punjabi ਨਾਲ, ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ। ਕਿਸਾਨ ਕਹਿ ਰਹੇ ਨੇ ਕਿ ਹੁਣ ਜਦੋਂ ਦਿੱਲੀ 'ਚ ਗ੍ਰਿਫਤਾਰੀਆਂ ਹੋਈਆਂ ਤਾਂ ਪੰਜਾਬ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ ਨੇ ਤੇ ਕਿਸਾਨ ਕਹਿੰਦੇ ਕਿ ਜਦੋਂ ਅਸੀਂ ਧਰਨੇ ਮੁਜ਼ਾਹਰੇ ਕਰਦੇ ਤਾਂ ਉਦੋਂ ਸੀਐਮ ਮਾਨ ਕਹਿੰਦੇ ਨੇ ਕਿ ਨਿਆਂਪਾਲਿਕਾ ਤੇ ਵਿਸ਼ਵਾਸ ਕਰੋ, ਉਹਨਾਂ ਦੇ ਰਾਹੀਂ ਜੋ ਇਨਸਾਫ ਅਗਰ ਲੈਣਾ ਚਾਹੀਦਾ ਹੈ।
ਦੇਖੋ, ਅਸੀਂ ਬਿਲਕੁਲ ਪਹਿਲਾਂ ਵੀ ਕਿਸਾਨ ਦੇ ਨਾਲ ਸੀ, ਅੱਜ ਵੀ ਕਿਸਾਨ ਦੇ ਨਾਲ ਆ, ਆਉਣ ਵਾਲੇ ਸਮੇਂ ਵੀ ਕਿਸਾਨ ਦੇ ਨਾਲ ਆ। ਦੇਸ਼ ਦੇ ਕਿਸਾਨ ਨਾਲ ਵਾਅਦਾ ਵੀ ਕੀਤਾ ਸੀਗਾ ਕਿ ਅਸੀਂ ਕਿਸਾਨ ਦੀ ਆਮਦਨ ਦੁੱਗਣੀ ਕਰਾਂਗੇ।
ਮਹਿਲਾਵਾਂ ਦਾ ਜਿਹੜਾ 1000 ਰੁਪਇਆ ਹੈਗਾ, ਉਹ ਵੀ ਮੰਗ ਜਦੋਂ ਤੁਸੀਂ ਪੰਜਾਬ 'ਚ ਗਏ ਹੋਣੇ ਤਾਂ ਰੱਖੀਆਂ ਗਈਆਂ ਹੋਣੀਆਂ ਨੇ?
ਅਜੇ ਤੱਕ ਕੋਈ ਵੀ ਨਹੀਂ, ਅਸੀਂ ਪੰਜ ਚੋਂ ਚਾਰ ਗਰੰਟੀਆਂ ਪੰਜਾਬ 'ਚ ਪੂਰੀਆਂ ਕਰ ਚੁੱਕੇ ਹਾਂ। ਪਹਿਲੀ ਸਰਕਾਰ ਆ ਜਿਹਨੇ 2 ਸਾਲਾਂ ਦੇ ਅੰਦਰ ਪੰਜ ਦੇ ਵਿੱਚੋਂ ਚਾਰ ਗਰੰਟੀਆਂ ਪੂਰੀਆਂ ਕੀਤੀਆਂ ਨੇਗੀਆਂ। ਸੋ ਬਿਲਕੁਲ ਪੋਜ਼ਿਟਿਵ ਮਾਹੌਲ ਆ।
ਸੋ ਇਹ ਸਾਡੇ ਨਾਲ harpal singh cheema, ਜਿਨ੍ਹਾਂ ਨੇ ਅੱਜ ਚੋਣ ਕਮਿਸ਼ਨ ਦਫ਼ਤਰ ਪਹੁੰਚੇ ਤੇ ਉਹਨਾਂ ਨੇ ਪੰਜਾਬ ਦੀਆਂ ਕਈ ਜਿਹੜੇ ਮਹਿਲਾਵਾਂ ਦੀ ਗੱਲ ਵੀ ਅਸੀਂ ਕੀਤੀ ਤਾਂ ਉਹਨਾਂ ਜੋ ਹੁਣ ਜਿਹੜੇ ਪ੍ਰੋਟੈਸਟ ਕਰ ਰਹੇ ਨੇ, ਕਿਉਂਕਿ ਅਰਵਿੰਦ ਕੇਜਰੀਵਾਲ ਇਸ ਸਮੇਂ ਜੇਲ੍ਹ 'ਚ ਹੈਗੇ ਨੇ, ਤਾਂ ਉਸ ਨੂੰ ਲੈ ਕੇ ਜੋ ਪੰਜਾਬ 'ਚ ਅਲੱਗ-ਅਲੱਗ ਤਰ੍ਹਾਂ ਦੀਆਂ ਜੋ ਪ੍ਰੋਟੈਸਟ ਹੋ ਰਹੇ ਤਾਂ ਉਸ ਦੇ ਤੇ ਵੀ ਬੋਲੇ। ਸੋ ਜੁੜੇ ਹੋ Daily Post Punjabi ਨਾਲ, ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ। ਕਿਸਾਨ ਕਹਿ ਰਹੇ ਨੇ ਕਿ ਹੁਣ ਜਦੋਂ ਦਿੱਲੀ 'ਚ ਗ੍ਰਿਫਤਾਰੀਆਂ ਹੋਈਆਂ ਤਾਂ ਪੰਜਾਬ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ ਨੇ ਤੇ ਕਿਸਾਨ ਕਹਿੰਦੇ ਕਿ ਜਦੋਂ ਅਸੀਂ ਧਰਨੇ ਮੁਜ਼ਾਹਰੇ ਕਰਦੇ ਤਾਂ ਉਦੋਂ ਸੀਐਮ ਮਾਨ ਕਹਿੰਦੇ ਨੇ ਕਿ ਨਿਆਂਪਾਲਿਕਾ ਤੇ ਵਿਸ਼ਵਾਸ ਕਰੋ, ਉਹਨਾਂ ਦੇ ਰਾਹੀਂ ਜੋ ਇਨਸਾਫ ਅਗਰ ਲੈਣਾ ਚਾਹੀਦਾ ਹੈ।
ਦੇਖੋ, ਅਸੀਂ ਬਿਲਕੁਲ ਪਹਿਲਾਂ ਵੀ ਕਿਸਾਨ ਦੇ ਨਾਲ ਸੀ, ਅੱਜ ਵੀ ਕਿਸਾਨ ਦੇ ਨਾਲ ਆ, ਆਉਣ ਵਾਲੇ ਸਮੇਂ ਵੀ ਕਿਸਾਨ ਦੇ ਨਾਲ ਆ। ਦੇਸ਼ ਦੇ ਕਿਸਾਨ ਨਾਲ ਵਾਅਦਾ ਵੀ ਕੀਤਾ ਸੀਗਾ ਕਿ ਅਸੀਂ ਕਿਸਾਨ ਦੀ ਆਮਦਨ ਦੁੱਗਣੀ ਕਰਾਂਗੇ।
ਮਹਿਲਾਵਾਂ ਦਾ ਜਿਹੜਾ 1000 ਰੁਪਇਆ ਹੈਗਾ, ਉਹ ਵੀ ਮੰਗ ਜਦੋਂ ਤੁਸੀਂ ਪੰਜਾਬ 'ਚ ਗਏ ਹੋਣੇ ਤਾਂ ਰੱਖੀਆਂ ਗਈਆਂ ਹੋਣੀਆਂ ਨੇ?
ਅਜੇ ਤੱਕ ਕੋਈ ਵੀ ਨਹੀਂ, ਅਸੀਂ ਪੰਜ ਚੋਂ ਚਾਰ ਗਰੰਟੀਆਂ ਪੰਜਾਬ 'ਚ ਪੂਰੀਆਂ ਕਰ ਚੁੱਕੇ ਹਾਂ। ਪਹਿਲੀ ਸਰਕਾਰ ਆ ਜਿਹਨੇ 2 ਸਾਲਾਂ ਦੇ ਅੰਦਰ ਪੰਜ ਦੇ ਵਿੱਚੋਂ ਚਾਰ ਗਰੰਟੀਆਂ ਪੂਰੀਆਂ ਕੀਤੀਆਂ ਨੇਗੀਆਂ। ਸੋ ਬਿਲਕੁਲ ਪੋਜ਼ਿਟਿਵ ਮਾਹੌਲ ਆ।
ਸੋ ਇਹ ਸਾਡੇ ਨਾਲ harpal singh cheema, ਜਿਨ੍ਹਾਂ ਨੇ ਅੱਜ ਚੋਣ ਕਮਿਸ਼ਨ ਦਫ਼ਤਰ ਪਹੁੰਚੇ ਤੇ ਉਹਨਾਂ ਨੇ ਪੰਜਾਬ ਦੀਆਂ ਕਈ ਜਿਹੜੇ ਮਹਿਲਾਵਾਂ ਦੀ ਗੱਲ ਵੀ ਅਸੀਂ ਕੀਤੀ ਤਾਂ ਉਹਨਾਂ ਜੋ ਹੁਣ ਜਿਹੜੇ ਪ੍ਰੋਟੈਸਟ ਕਰ ਰਹੇ ਨੇ, ਕਿਉਂਕਿ ਅਰਵਿੰਦ ਕੇਜਰੀਵਾਲ ਇਸ ਸਮੇਂ ਜੇਲ੍ਹ 'ਚ ਹੈਗੇ ਨੇ, ਤਾਂ ਉਸ ਨੂੰ ਲੈ ਕੇ ਜੋ ਪੰਜਾਬ 'ਚ ਅਲੱਗ-ਅਲੱਗ ਤਰ੍ਹਾਂ ਦੀਆਂ ਜੋ ਪ੍ਰੋਟੈਸਟ ਹੋ ਰਹੇ ਤਾਂ ਉਸ ਦੇ ਤੇ ਵੀ ਬੋਲੇ। ਸੋ ਜੁੜੇ ਹੋ Daily Post Punjabi ਨਾਲ, ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ।